9000 ਪਲੱਸ ਮੈਂਬਰਸ਼ਿਪ, ਜੋ ਮੈਨੂੰ ਪ੍ਰਧਾਨ ਜੀ ਨੇ ਦੱਸਿਆ, 9000 ਪਲੱਸ ਮੈਂਬਰਸ਼ਿਪ।
2019 ਦੀ ਸਾਡੀ।
2019 ਦੀ।
ਪਿੰਡਾਂ ਦੇ ਵਿੱਚ ਕਿਵੇਂ ਜਾਓ?
ਪਿੰਡਾਂ ਦੇ ਵਿੱਚ ਜਾਵਾਂਗੇ ਜੀ, ਜਾਂਦੇ ਆ ਪਿੰਡਾਂ 'ਚ, ਕੋਈ ਸਾਨੂੰ ਹਰ ਜਗ੍ਹਾ ਤਾਂ ਕੋਈ
ਨਹੀਂ, ਕਿਸ ਤਰੀਕੇ ਨਾਲ ਕਿਸਾਨਾਂ ਦੇ ਨਾਲ ਵਰਤਾਰਾ ਹੋ ਰਿਹਾ ਹੈ?
ਨਹੀਂ, ਅਸੀਂ ਕਿ ਸਾਡਾ ਕੋਈ ਟਕਰਾਅ ਥੋੜ੍ਹਾ, ਸਾਡਾ ਕੋਈ ਟਕਰਾਅ ਨਹੀਂ ਕਿਸੇ ਨਾਲ।
ਕੰਗਨਾ ਰਣੌਤ ਜਿਹੜੀ ਹੈ, ਕਿੰਨਾ ਸਨਮਾਨ ਬਖਸ਼ ਰਹੀ ਹੈ ਕਿਸਾਨਾਂ ਨੂੰ?
ਅਸੀਂ ਕੋਈ ਸੈਰੀਮੋਨੀਅਲ ਤਾਂ ਜਾਣਾ ਹੀ ਨਹੀਂ ਆ, ਸਾਡੇ ਵਰਕਰਾਂ ਨੇ ਘਰੇ ਘਰੇ ਜਾਣਾ ਆ, ਉਹਦੇ ਲਈ ਟਕਰਾਅ ਕਾਹਦਾ?
ਕੰਗਨਾ ਰਣੌਤ ਨੇ, ਵੇਖੋ ਨਾ, ਐਮਪੀ ਨੇ ਬੀਜੇਪੀ ਦੇ ਜ਼ਿੰਮੇਦਾਰ ਚਿਹਰੇ ਨੇ, ਉਹਨੇ ਕਿਸਾਨਾਂ ਵਾਸਤੇ ਕਿੰਨੀ ਅਭੱਦਰ ਭਾਸ਼ਾ, ਕਿੰਨੀ ਗੰਦੀ ਟਿੱਪਣੀ ਕਰ ਦਿੱਤੀ ਹੈ
ਜੀ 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 ਠੀਕ ਆ, ਪਾਰਟੀ ਨੇ ਐਕਸ਼ਨ ਲਿਆ, ਪਾਰਟੀ ਨੇ ਜੋ ਐਕਸ਼ਨ ਬਣਦਾ ਸੀ ਲਿਆ ਪਾਰਟੀ ਨੇ।
ਨਾ। ਉਹਦੇ ਹਿਸਾਬ ਨਾਲ ਫਿਰ ਮੈਂਬਰਸ਼ਿਪ ਕਿੱਦਾਂ ਵਧੇਗੀ? ਇੱਕ ਬੰਨੇ ਤੇ ਕੰਗਨਾ ਵੇਖੋ ਪੰਜਾਬ ਦੇ ਲੋਕਾਂ ਨੂੰ ਕੀ ਕਹਿ ਕੇ ਸੰਬੋਧਨ ਕਰ ਰਹੀ ਹੈ।
ਦੇਖੋ, ਇਹ ਤਾਂ ਇੱਕ ਅਪਵਾਦ ਆ, ਇਹ ਤਾਂ ਇੱਕ ਜਿਹਨੂੰ ਕਹਿੰਦੇ ਆ।
ਨਹੀਂ ਨਹੀਂ ਸਰ, ਇਹ ਬੜੀ ਏਦਾਂ।
ਨਹੀਂ ਨਹੀਂ ਨਹੀਂ, ਇਹ ਇੱਕ ਅਪਵਾਦ ਆ ਜੀ। ਇੱਕ ਚੀਜ਼ ਨਾਲ ਮੈਂਬਰਸ਼ਿਪ ਇਫੈਕਟ ਹੋ ਜਾਏਗੀ ਪਾਰਟੀ ਦੀ? ਮੈਂਬਰਸ਼ਿਪ ਪਾਰਟੀ ਦੀ ਪਿੱਛੇ ਨਾਲੋਂ ਡੇਢੀ ਦੁੱਗਣੀ ਹੋਣੀ ਆ, ਤੁਸੀਂ ਇਹ ਮੰਨ ਲਓ।
ਸਰ, ਐਮਰਜੈਂਸੀ ਫਿਲਮ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਔਰ ਜੋ
ਮੈਂ ਦੇਖੀ ਨਹੀਂ ਜੀ ਫਿਲਮ, ਮੈਨੂੰ ਕੀ ਪਤਾ ਫਿਲਮ ਕਿੱਦਾਂ ਦੀ ਹੈ, ਮੈਂ ਤਾਂ ਟ੍ਰੇਲਰ ਵੀ ਨਹੀਂ ਦੇਖਿਆ ਜੀ।
ਇਸ ਇਹਦੇ ਵਿਵਾਦ ਨੂੰ ਕਿੱਦਾਂ ਦੇਖਦੇ ਹੋ?
ਇਹਦਾ ਵਿਵਾਦ ਅਨਫੋਰਚੂਨੇਟ ਆ, ਨਹੀਂ ਹੋਣਾ ਚਾਹੀਦਾ ਇੱਦਾਂ ਦੇ ਆਪਸ 'ਚ ਭਾਈਚਾਰੇ 'ਚ ਜਾਂ ਦੋ ਥੋਟ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਾਡਾ ਹਿੰਦੁਸਤਾਨ 'ਚ ਡੈਮੋਕ੍ਰੈਟਿਕ ਸਿਸਟਮ ਆ, ਸਭ ਨੂੰ ਆਪਣੀ ਆਪਣੀ ਗੱਲ ਕਹਿਣ ਦੀ ਛੁੱਟ ਆ, ਪਰ ਦੂਸਰੇ ਨੂੰ ਉਹ ਪਿੰਚ ਕਰੇ ਜਾਂ ਦੂਸਰੇ ਦੇ ਪ੍ਰਾਈਵੇਸੀ 'ਚ ਕੋਈ ਦਖਲ ਦੇਵੇ, ਉਹਦੇ ਵਰਕਿੰਗ, ਉਹ ਹਰ ਜਗ੍ਹਾ ਅਵੋਇਡ ਹੋਣਾ ਚਾਹੀਦਾ। ਇੱਕ ਇਕੱਲਾ ਕੰਗਨਾ ਦਾ ਨਹੀਂ, ਬਾਕੀ ਵੀ ਐਸੇ ਜਿਹੜੇ ਮਾਮਲੇ ਆ, ਉਹ ਸਾਰਿਆਂ ਦੇ ਵਿੱਚ ਸਭ ਨੂੰ ਰਿਸਟ੍ਰੇਨ ਕਰਨੀ ਚਾਹੀਦੀ ਆ।
ਮੈਂ ਭਾਜਪਾ
ਮੈਂ ਇਕੱਲੇ
ਦੇ ਮੈਂਬਰ ਆਫ ਪਾਰਲੀਮੈਂਟ ਕੰਗਨਾ ਰਣੌਤ ਜਿਸ ਤਰ੍ਹਾਂ ਦੀ ਭਾਸ਼ਾ ਦਾ ਯੂਜ਼ ਕਰ ਰਹੇ ਆ, ਕੀ ਇਹ ਕਰਨਾ ਚਾਹੀਦਾ?
ਪਾਰਟੀ ਨੇ ਨੋਟਿਸ ਲਿਆ ਔਰ ਪਾਰਟੀ ਨੇ ਉਹਨੂੰ ਫੋਰਵਰਡ ਕੀਤਾ ਹੈਗਾ। ਇਹ ਤੋਂ ਤੁਸੀਂ ਉਹ ਗੱਲ ਵੀ ਤਾਂ ਨਾਲ ਹੀ ਰੱਖੋ ਨਾ। ਪਾਰਟੀ ਨੇ ਉਹਦੇ ਤੇ ਜੋ ਪਾਰਟੀ ਨੇ ਬਣਦੀ ਕਾਰਵਾਈ ਸੀ ਉਹ ਕਰਤੀ, ਉਹਨੂੰ ਫੋਰਵਰਡ ਕੀਤਾ ਵੀ ਤੂੰ ਇੱਦਾਂ ਦੀਆਂ ਸਟੇਟਮੈਂਟਾਂ ਨਹੀਂ ਦੇਣੀਆਂ।
ਅੱਛਾ ਸੂਦ ਸਾਹਿਬ, ਜਿਵੇਂ ਬੀਜੇਪੀ ਹੈ, ਇੱਕ ਰਾਸ਼ਟਰ ਤੇ ਇੱਕ ਬਾਤ ਹਰ ਇੱਕ ਜਗ੍ਹਾ ਕਰਦੀ ਹੈ ਕਿ ਹਰ ਜਗ੍ਹਾ ਇੱਕ, ਪਰ ਜਿਵੇਂ ਸਟੇਟ ਚੇਂਜ ਹੁੰਦੀ ਹੈ ਉਦੋਂ ਤੁਹਾਡੀ ਲਹਿਜਾ ਬਦਲ ਜਾਂਦਾ ਹੈ। ਇਹੀ ਕੰਗਨਾ ਰਣੌਤ ਲਈ ਪੰਜਾਬ ਦੇ ਵਿੱਚ ਤੁਹਾਡਾ ਲਹਿਜਾ ਕੁਝ ਹੋਰ ਹੈ, ਹੋ ਸਕਦਾ ਯੂਪੀ ਜਾਓ ਕੁਝ ਹੋਰ ਹੋ ਜੇ, ਕਿਸੇ ਜਗ੍ਹਾ ਨੂੰ ਸ਼ੇਰਨੀ ਕਹਿ ਕੇ ਸੰਬੋਧਨ ਕੀਤਾ ਜਾਵੇ ਕਿਤੇ ਕੁਝ।
ਤੁਸੀਂ ਤਾਂ ਕਹਿੰਦੇ ਆ ਫੈਡਰਲ ਸਿਸਟਮ ਸਟਰੋਂਗ ਕਰੋ, ਉਹੀ ਹੁੰਦਾ ਪਿਆ, ਹੋਰ ਕੀ ਹੁੰਦਾ।
ਠੀਕ ਇਹ ਵੈਸੇ ਕੰਗਨਾ ਤੋਂ ਸਹੀ ਮੰਨਦੇ ਹੋ?
ਨਹੀਂ, ਮੈਂ ਕਾਹਨੂੰ ਸਹੀ ਮੰਨਣਾ ਜੀ, ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਾਂ ਮੈਂ ਕਿੱਦਾਂ ਸਹੀ ਮੰਨ ਸਕਦਾ? ਮੈਂ ਕੋਈ ਪਾਰਟੀ ਤੋਂ ਉੱਪਰ ਹਾਂ? ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਦੇ ਉਹਨੂੰ ਕਿਹਾ ਵੀ ਤੂੰ ਬਿਆਨਬਾਜ਼ੀ ਇੱਦਾਂ ਦੀ ਨਹੀਂ ਕਰਨੀ। ਤਾਂ ਮੈਂ ਪਾਰਟੀ
ਉਹਦਾ ਨੁਕਸਾਨ ਤਾਂ ਨਹੀਂ ਹੋਏਗਾ ਬੀਜੇਪੀ ਦਾ ਮੈਂਬਰਸ਼ਿਪ ਦੇ ਵਿੱਚ ਵੱਡਾ ਘਾਟ?
ਨਹੀਂ, ਦੇਖੋ, ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਨਾ, ਇਹ ਸਪੌਂਟੇਨੀਅਸ ਹੁੰਦੀਆਂ। ਹੁਣ ਕਾਂਗਰਸ ਦੇ ਦਿਗਵਿਜੈ ਸਿੰਘ ਪਤਾ ਨਹੀਂ ਕੀ ਕੀ ਬੋਲਦੇ ਰਹਿੰਦੇ ਆ, ਇਹਦਾ ਮਤਲਬ ਕਿ ਸਾਰੇ ਹਿੰਦੂ ਕਾਂਗਰਸ ਤੋਂ ਉਲਟ ਚਲੇ ਗਏ, ਪਤਾ ਨਹੀਂ ਹਿੰਦੂਆਂ ਬਾਰੇ ਕੀ ਬੋਲਦੇ ਰਹਿੰਦੇ। ਇਹ ਪਾਰਟੀਆਂ ਜਿਹੜੀਆਂ ਆਪਣੀ ਆਈਡੀਓਲੋਜੀ ਦੇ ਨਾਲ ਲੋਕਾਂ ਨੂੰ ਜੋੜਦੀਆਂ, ਨਾ ਕਿ ਕਿਸੇ ਇੱਕ ਬਿਆਨ ਨਾਲ। ਇੱਕ ਲੀਡਰ ਨੇ ਆਪਣਾ ਬਿਆਨ ਦੇ ਦਿੱਤਾ ਜਿਹਨੂੰ ਪਾਰਟੀ ਓਨ ਨਹੀਂ ਕਰਦੀ, ਤਾਂ ਉਹਦੇ ਨਾਲ ਕਿਤੇ ਸਾਰਾ ਸੀਨ ਥੋੜ੍ਹਾ ਚੇਂਜ ਹੋ ਜਾਂਦਾ ਹੈਗਾ। It never changes. ਹਾਂ, ਕੰਗਣਾ ਦੇ ਬਿਆਨ ਨਾਲ ਕੋਈ ਸੀਨ ਚੇਂਜ ਹੋ ਜਾਏਗਾ? ਜੋ ਬੀਜੇਪੀ ਦੀ ਆਈਡੀਓਲੋਜੀ ਆ, ਜੋ ਬੀਜੇਪੀ ਦੀ ਵਰਕਿੰਗ ਆ, ਪ੍ਰਵੇਲ ਤਾਂ ਉਹਨੇ ਕਰਨਾ ਹੈਗਾ, ਨਾ ਕਿ ਇੱਕ ਕੰਗਣਾ ਦਾ ਬਿਆਨ, ਇੱਕ ਸਟ੍ਰੇ ਬਿਆਨ ਆ ਗਿਆ ਕੰਗਣਾ ਦਾ ਤਾਂ।
ਸੂਦ ਸਾਹਿਬ, ਆਖਰੀ ਸਵਾਲ, ਬੀਜੇਪੀ ਨੂੰ ਕੀ ਆਸ ਹੈ ਪੰਜਾਬ ਤੋਂ?
ਹਾਂਜੀ।
ਬੀਜੇਪੀ ਨੂੰ ਕੀ ਆਸ ਆ ਪੰਜਾਬ ਤੋਂ? ਬੜੀ ਵੱਡੀ ਆਸ ਸੀ ਤੁਹਾਨੂੰ ਐਮਪੀ ਇਲੈਕਸ਼ਨਾਂ ਦੇ ਵਿੱਚ।
ਜੀ ਜੀ ਬੀਜੇਪੀ ਮੈਂ ਤੁਹਾਨੂੰ ਦੱਸਦਾ ਜੀ, ਦੇਖੋ ਦੇਖੋ ਦੇਖੋ, ਇਹ ਡੈਮੋਕ੍ਰੈਟਿਕ ਸਿਸਟਮ 'ਚ ਮਲਟੀ ਪਾਰਟੀ ਸਿਸਟਮ ਹੈਗਾ।
ਵੱਡੀ ਹੈ। ਵਿਧਾਨ ਸਭਾ 'ਚ ਵੀ ਅੱਗੋਂ ਕੀ ਆਸ?
ਇੱਥੇ ਕਈ ਕੰਬੀਨੇਸ਼ਨ ਪਰਮਿਊਟੇਸ਼ਨਸ ਬਣਦੇ ਹੈਗੇ ਆ, ਠੀਕ ਹੈ ਨਾ? ਹੁਣ ਤੁਸੀਂ ਦੇਖੋ, ਆਹ ਕਾਂਗਰਸ ਨੂੰ ਪਤਾ ਨਹੀਂ ਕਿੰਨਾ ਕੁ ਡਰ ਪੈ ਗਿਆ, ਉਹ ਆਪ ਦੇ ਪਿੱਛੇ ਘੁੰਮਣ ਲੱਗ ਪਏ ਹਰਿਆਣੇ ਦੇ ਵਿੱਚ, ਸਾਡੇ ਨਾਲ ਅਲਾਇੰਸ ਕਰ ਲਓ। ਡਰੇ ਪਿਆ ਨਾ ਇਹਦਾ ਮਤਲਬ। ਸੋ ਇੱਥੇ ਵੀ ਬੀਜੇਪੀ ਤਕੜੀ ਹੋ ਕੇ ਇਕੱਲੇ ਪਹਿਲੀ ਵਾਰੀ ਲੜੀ ਆ ਔਰ ਉਹਦੇ ਰਿਜ਼ਲਟ ਵੀ ਆਏ ਆ। ਸਾਡੀ ਪਰਸੈਂਟੇਜ ਤੁਸੀਂ ਦੇਖੋ ਡਬਲ ਤੋਂ ਵੀ ਜ਼ਿਆਦਾ ਹੋ ਗਈ ਹੈ, ਪਰਸੈਂਟੇਜ ਆਫ ਵੋਟ ਇੱਦਾਂ ਹੀ ਵੱਧਦੀ। ਸਾਡੀਆਂ ਦੋ ਸੀਟਾਂ ਸੀਗੀਆਂ 1980 ਚ ਬੀਜੇਪੀ ਦੀ ਸਥਾਪਨਾ ਹੋਈ ਹੈ ਜਦੋਂ, ਉਹਦੇ ਬਾਅਦ ਪਹਿਲੀ ਵਾਰੀ ਦੋ ਸੀਟਾਂ ਆਈਆਂ, ਦੋ ਤੋਂ ਵੱਧਦੇ ਵੱਧਦੇ ਹੁਣ ਤਿੰਨ ਵਾਰੀ ਲਗਾਤਾਰ ਸਰਕਾਰ ਬਣ ਗਈ। ਉਹ ਤੋਂ ਪਹਿਲਾਂ ਤਿੰਨ ਵਾਰੀ ਵਾਜਪੇਈ ਸਾਹਿਬ ਦੀ ਸਰਕਾਰ ਬਣ ਗਈ। ਪਾਰਟੀ ਜਿਹੜੀ ਆਪਣੇ ਕੰਮ ਨਾਲ, ਆਪਣੀ ਆਈਡੀਓਲੋਜੀ ਨਾਲ, ਆਪਣੀ ਲੀਡਰਸ਼ਿਪ ਨਾਲ, ਆਪਣੀ ਨੀਤੀਆਂ ਨਾਲ ਹੀ ਅੱਗੇ ਵੱਧਦੀ ਆ ਨਾ। ਸੋ ਆਪਾਂ ਤਾਂ ਕਦੀ ਵੀ ਜਿਹਨੂੰ ਕਹਿੰਦੇ ਆ ਨਿਰਾਸ਼ਾਵਾਦੀ ਦਾ ਸਾਡਾ ਐਟੀਟਿਊਡ ਹੈ ਹੀ ਨਹੀਂ ਆ। ਅਟਲ ਬਿਹਾਰੀ ਵਾਜਪੇਈ ਜੀ ਕਹਿੰਦੇ ਸੀ, "भाजपा का कार्यकर्ता कभी हारता नहीं है, या सीखता है या जीतता है।" ਸਾਡਾ ਤਾਂ ਇਹੀ ਆ ਬਸ, ਜਾਂ ਸਿੱਖਣਾ ਜਾਂ ਜਿੱਤਣਾ।
ਕਦੋਂ ਤੱਕ ਹੋ ਸਕਦੀ ਆ ਔਰ ਭਾਜਪਾ ਕੀ ਸਾਰੀਆਂ ਬਾਈ ਇਲੈਕਸ਼ਨ 'ਚ ਚੋਣਾਂ ਲੜੇਗੀ?
ਹਾਂ, ਭਾਜਪਾ ਕਿਉਂ ਨਹੀਂ ਲੜੂਗੀ? ਭਾਜਪਾ ਨੈਸ਼ਨਲ ਪਾਰਟੀ ਹੈ, ਚਾਰੇ ਬਾਈ ਇਲੈਕਸ਼ਨ ਲੜੇਗੀ, ਬਿਲਕੁਲ ਲੜੇਗੀ।
ਜਿਹੜੇ ਭਾਜਪਾ ਦੇ ਵਿੱਚ ਕਾਂਗਰਸ ਤੋਂ ਆਏ ਹੋਏ ਨੇ ਜਾਂ ਅਕਾਲੀ ਦਲ ਤੋਂ ਆਏ ਹੋਏ ਨੇ, ਭਾਜਪਾ ਨੂੰ ਉਹਨਾਂ ਤੇ ਭਰੋਸਾ ਹੈ?
ਦੇਖੋ, ਪਾਰਟੀ ਜੋ ਵੀ ਸਟੈਪ ਲੈਂਦੀ ਹੈ, ਸੋਚ ਸਮਝ ਕੇ ਲੈਂਦੀ ਆ। ਜਿਹੜੇ ਲੋਕ ਆਏ ਆ, ਕੁਝ ਚਲੇ ਗਏ ਆ, ਉਹਨਾਂ ਦੀ ਇੱਥੇ ਦਾਲ ਨਹੀਂ ਗਲੀ ਜਾਂ ਉਹਨਾਂ ਦਾ ਮਨ ਨਹੀਂ ਬਣਿਆ। ਜਿਹੜੇ ਟਿਕ ਜਾਣਗੇ, ਉਹ ਭਾਜਪਾ ਦੇ ਰੰਗ 'ਚ ਰੰਗੇ ਜਾਣਗੇ।
ਜੀ, ਲੱਗਦਾ ਹੈ?
ਜਿਹੜੇ ਟਿਕ ਜਾਣਗੇ, ਉਹ ਭਾਜਪਾ ਦੇ ਰੰਗ 'ਚ ਰੰਗੇ ਜਾਣਗੇ। ਜਿਨ੍ਹਾਂ ਨੂੰ ਉਹ ਰੰਗ ਨਹੀਂ ਸੂਟ ਕਰਦਾ, ਉਹ ਜਾਈ ਜਾਂਦੇ ਆ ਬਾਹਰ।
ਸੂਦ ਸਾਹਿਬ ਆਏ ਨੇ ਤੇ ਤੁਹਾਡੇ ਪਿੱਛੇ ਕੋਈ ਤਸਵੀਰਾਂ ਲੱਗੀਆਂ ਨੇ।
ਜੀ।
ਉਹ ਕਾਂਗਰਸ 'ਚ ਬੀਜੇਪੀ 'ਚ ਆਏ ਸੀ, ਪਰ ਉਹ ਲੱਭ ਨਹੀਂ ਰਹੇ। ਮੈਂ ਤਸਵੀਰਾਂ ਦੇਖ ਰਿਹਾ।
ਚੰਡੀਗੜ੍ਹ ਮੀਟਿੰਗ ਆ ਜੀ, ਵੱਖ ਵੱਖ ਡਿਊਟੀਆਂ ਲੱਗੀਆਂ ਪ੍ਰਦੇਸ਼ 'ਚ, ਹਰ ਪ੍ਰਦੇਸ਼ ਦੇ ਪਦ ਅਧਿਕਾਰੀ ਦੀਆਂ ਡਿਊਟੀਆਂ ਲੱਗੀਆਂ, ਇਦਾਂ ਹੀ ਸੂਦ ਸਾਹਿਬ ਦੀ ਇੱਥੇ
ਜਿੱਦਾਂ ਮੈਂ ਹੁਣ ਆਪਣੇ ਮੇਰੇ ਉੱਥੇ ਮੀਟਿੰਗ ਹੋ ਰਹੀ ਹੈ ਹੁਸ਼ਿਆਰਪੁਰ, ਮੈਂ ਉੱਥੇ ਨਹੀਂ ਹੈਗਾ, ਮੈਂ ਇੱਥੇ ਹਾਂ। ਮੈਨੂੰ ਹੁਣ ਵੀ ਫੋਨ ਆਇਆ ਸੀ, ਤੁਸੀਂ ਆਏ ਨਹੀਂ।
ਫਤਿਹ ਜੰਗ ਜੀ ਦੀ ਤਰਨਤਾਰਨ ਲੱਗੀ ਜੋ ਮੈਨੂੰ
ਸੋ ਅੱਜ ਇਹ ਬਹੁਤ ਖੁਸ਼ੀ ਵਾਲਾ ਦਿਨ ਹੈ ਜੀ। ਤੁਸੀਂ ਬਟਾਲੇ ਵਾਲੇ ਤਾਂ ਬੜੇ ਖੁਸ਼ਕਿਸਮਤ ਹੋ। ਅੱਜ ਬਾਬਾ ਨਾਨਕ ਜੀ, ਬਾਬਾ ਨਾਨਕ ਸਾਹਿਬ ਦੇ ਵਿਆਹ ਦੇ ਸਮਾਗਮ ਚੱਲ ਰਹੇ ਆ ਤੇ ਮੈਨੂੰ ਵੀ ਮੌਕਾ ਮਿਲਿਆ ਵੀ ਅੱਜ ਇੱਥੇ ਜਿੱਥੇ ਬਾਬਾ ਨਾਨਕ ਜੀ ਦੀ ਚਰਨ ਛੋਹ ਆ, ਇੱਥੇ ਉਹਨਾਂ ਦੇ ਅੱਜ ਵਿਆਹ ਦੇ ਕਾਰਜਕ੍ਰਮ ਚੱਲ ਰਹੇ, ਸਮਾਗਮ ਚੱਲ ਰਹੇ ਆ ਤੇ ਮੈਂ ਇੱਥੇ ਪਹੁੰਚਿਆ ਆ ਤੇ ਬੜੀ ਖੁਸ਼ੀ ਆ, ਸਭ ਨੂੰ ਬਹੁਤ ਬਹੁਤ ਵਧਾਈ ਆ। ਪਰ ਇਹ ਮੈਂਬਰਸ਼ਿਪ ਡਰਾਈਵ ਜਿਹੜੀ ਆ, ਇਹ ਇਕੱਲੀ ਇੱਕ ਬੰਦਿਆਂ ਦੀ ਗਿਣਤੀ ਵਧਾਉਣ ਲਈ ਜਾਂ ਕਰਨੇ ਲਈ ਨਹੀਂ ਆ, ਪਾਰਟੀ ਦੀਆਂ ਕਮਿਟਮੈਂਟਸ।